ਛਾਂ ਚਾਹੀਦੀ, ਘਰ ਦੀ ਬਰਕਤ ਲਈ ਅਰਜਣਾ ਹਰ ਵੇਹੜੇ ਵਿੱਚ ਮਾਂ ਚਾਹੀਦੀ।
ਕਨੇਡਾ ਤੋਂ ਆਈ ਕੁੜੀ ਨੇ ਸੁੱਤੇ ਪਏ ਮਾਂ-ਬਾਪ ਨੂੰ ਹੀ ਦੱਬ ਲਿਆ ਤੇ ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੋ ਤੇ ਤੁਸੀਂ ਦੇਖੋ ਇਸ ਵੀਡੀਓ ਦੇ ਵਿੱਚ ਦੋਸਤੋ, ਬਿਨਾਂ ਦੱਸਿਆ ਹੀ ਕੁੜੀ ਅੱਧੀ ਰਾਤ ਨੂੰ ਜਿੱਥੇ ਕਿ ਦੋਸਤੋ ਸੁੱਤੇ ਪਏ ਮਾਤਾ ਪਿਤਾ ਨੂੰ ਜਦੋਂ ਦੇਖਿਆ ਤਾਂ ਬੇਹੱਦ ਹੈਰਾਨੀ ਦੇ ਨਾਲ, ਜਿੱਥੇ ਕਿ ਦੋਸਤੋ ਵੀਡੀਓ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ, ਕੁੜੀ ਘਰ ਦਾ ਬੂਹਾ ਖੋਲ੍ਹ ਕੇ ਤੇ ਜਿੱਥੇ ਕਿ ਦੋਸਤੋ ਕੋਠੀ ਦੇ ਅੰਦਰ ਜਾ ਵੜਦੀ ਹੈ, ਜਿੱਥੇ ਕਿ ਦੋਸਤੋ ਇਸ ਕੁੜੀ ਦੇ ਮਾਤਾ ਪਿਤਾ ਸੁੱਤੇ ਪਏ ਹੁੰਦੇ ਹਨ। ਜਿੱਥੇ ਕਿ ਇਹ ਕੁੜੀ ਦੇ ਮਾਤਾ ਪਿਤਾ ਨੂੰ ਥੋੜ੍ਹੀ ਬਹੁਤੀ ਭਿਣਕ ਤਾਂ ਹੁੰਦੀ ਹੈ ਕਿ ਉਹਨਾਂ ਦੀ ਬੇਟੀ ਨੇ ਅੱਜ ਘਰ ਦੇ ਵਿੱਚ ਆਉਣਾ, ਪਰ ਉਹਨਾਂ ਨੂੰ ਐ ਨਹੀਂ ਪਤਾ ਲੱਗਦਾ ਕਿ ਕਿਹੜੇ ਵੇਲੇ ਆਵੇਗੀ। ਜਿੱਥੇ ਕਿ ਦੋਸਤੋ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਪਰਦੇਸੀਆਂ ਦਾ ਹਾਲ, ਜੋ ਕਿ ਚੰਗੇ ਭਵਿੱਖ ਨੂੰ ਲੈ ਕੇ ਵਿਦੇਸ਼ਾਂ ਦੇ ਵਿੱਚ ਜਾਂਦੇ ਹਨ ਤੇ ਵਿਦੇਸ਼ਾਂ ਦੇ ਵਿੱਚ ਜਾ ਕੇ ਜੋ ਪੰਜਾਬ ਨੂੰ ਯਾਦ ਕਰਦੇ ਹਨ ਤਾਂ ਬੇਹੱਦ ਭਾਵੁਕ ਪਲ ਹੁੰਦੇ ਹਨ। ਕੀ ਦੋਸਤੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।